ਗੁਰਮੇਲ ਜੀ, ਇੱਕ ਤੁਹਾਡੀ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਤੁਸੀਂ ਇੱਕ ਕਬੱਡੀ ਮੈਚ ਦੇ ਦੌਰਾਨ ਕੁਝ ਨਸ਼ਾ ਤਸਕਰ ਦੇ ਪੋਸਟਰ ਲਵਾਏ ਔਰ ਫੰਡ ਵੀ ਵਾਪਸ ਕਰਾਇਆ। ਕੀ ਮਾਮਲਾ ਕੀ ਹੈ ਸਾਰਾ?
ਹਾਂਜੀ, ਪਿੰਡ ਸਾਡੇ ਥਾਣਾ ਬੱਧਨੀ ਕਲਾਂ ਦੇ ਇਲਾਕਾ ਦੇ ਵਿੱਚ ਰਾਮਾ ਪਿੰਡ ਪੈਂਦਾ ਜੀ। ਉੱਥੇ ਸਤਾਰਾਂ ਤੇ ਅਠਾਰਾਂ ਮਾਰਚ ਨੂੰ ਦੋ ਦਿਨ ਦਾ ਟੂਰਨਾਮੈਂਟ ਸੀ। ਜਿਹੜਾ ਸਤਾਰਾਂ ਮਾਰਚ ਵਾਲਾ ਸੀ, ਉਹ ਪਿੰਡ ਵੱਲੋਂ ਕਰਾਇਆ ਗਿਆ ਸੀ। ਅਠਾਰਾਂ ਮਾਰਚ ਵਾਲਾ ਜਿਹੜੇ ਬਾਹਰ ਐਨ ਆਰ ਆਈ ਬੰਦੇ ਰਹਿੰਦੇ ਸੀ, ਉਹਨਾਂ ਵੱਲੋਂ ਅਕੈਡਮੀਆਂ ਦੇ ਵੱਡੇ ਮੈਚ ਕਰਾਏ ਗਏ ਸੀ। ਅਠਾਰਾਂ ਵਾਲੇ ਟੂਰਨਾਮੈਂਟ ਦੇ ਵਿੱਚ ਸਾਨੂੰ ਪਤਾ ਲੱਗਿਆ ਵੀ ਇੱਕ ਇੱਥੋਂ ਦਾ ਸਮਗਲਰ ਹੈ ਮਨਦੀਪ ਸਿੰਘ ਪੁੱਤਰ ਰਾਜ ਸਿੰਘ, ਪਿੰਡ ਰਾਮਾ ਦਾ। ਉਹਦਾ ਕਰੀਬ ਦੋ ਲੱਖ ਤੋਂ ਉੱਪਰ ਦਾ ਸ- ਸਹਿਯੋਗ ਸੀਗਾ, ਉਹਨੇ ਪ- ਦਿੱਤਾ ਕਮੇਟੀ ਨੂੰ ਤੇ ਉਹਦੇ ਪਰਿਵਾਰ ਦੇ ਪੋਸਟਰ ਲੱਗੇ ਹੋਏ ਸੀ ਉੱਥੇ। ਮੈਨੂੰ ਜਦੋਂ ਹੀ ਪਤਾ ਲੱਗਿਆ ਤੇ ਮੈਂ ਉੱਥੇ ਪਹੁੰਚਿਆ ਗਰਾਊਂਡ ਦੇ ਵਿੱਚ ਤੇ ਜਾ ਕੇ ਟੂਰਨਾਮੈਂਟ ਕਮੇਟੀ ਨਾਲ ਗੱਲ ਕੀਤੀ। ਉਹਨਾਂ ਨੂੰ ਇਮੀਡੀਏਟਲੀ ਜਿਹੜੇ ਉਹਦੇ ਮ, ਪਰਿਵਾਰ ਦੇ ਬੋਰਡ ਸੀਗੇ ਸਮਗਲਰ ਦੇ, ਉਹਨੂੰ ਰਿਮੂਵ ਕਰਾਇਆ ਜੀ ਤੇ ਟੂਰਨਾਮੈਂਟ ਕਮੇਟੀ ਨਾਲ ਗੱਲ ਕਰਕੇ ਉਹਨਾਂ ਨੂੰ ਕਿਹਾ ਵੀ ਇਹਦੇ ਸਮਗਲਰ ਦੇ ਹੁਣੇ ਪੈਸੇ ਵਾਪਸ ਕਰੋ, ਜੇ ਟੂਰਨਾਮੈਂਟ ਕਰਾਉਣਾ ਤਾਂ, ਨਹੀਂ ਅਸੀਂ ਟੂਰਨਾਮੈਂਟ ਨਹੀਂ ਹੋਣ ਦੇਣਾ। ਕਮੇਟੀ ਇਸ ਗੱਲ ਤੇ ਸਹਿਮਤ ਹੋਈ ਹੈ। ਉਹਨਾਂ ਨੇ ਸਮਗਲਰ ਦਾ ਜੋ ਵੀ ਯੋਗਦਾਨ ਸੀਗਾ, ਉਹ ਉਹਨਾਂ ਨੂੰ ਵਾਪਸ ਕਰਤਾ ਔਰ ਉਹਦੇ ਪਰਿਵਾਰ, ਉਹਦੇ ਬਾਪ ਨੂੰ ਮੈਂ ਕਿਹਾ ਵੀ ਤੇਰਾ ਟੂਰਨਾਮੈਂਟ ਦੇ ਵਿੱਚ ਸਮ- ਸਮਗਲਰ ਦਾ ਪਰਿਵਾਰ ਨਹੀਂ ਹੋਊਗਾ, ਤੁਸੀਂ ਇੱਥੋਂ ਜਾ ਸਕਦੇ ਹੋ। ਉਹ ਅਸੀਂ ਟੂ ਜਿਹੜੇ ਬੋਰਡ ਸੀਗੇ, ਉਹ ਰਿਮੂਵ ਕਰਵਾਤੇ, ਫਲੈਕਸੀ ਬੋਰਡ, ਤੇ ਪੈਸੇ ਵਾਪਸ ਕਰਾਉਣ ਤੋਂ ਬਾਅਦ ਹੀ ਕੱਲ੍ਹ ਫੇਰ ਟੂਰਨਾਮੈਂਟ ਹੋਇਆ।
ਇਹਦੇ ਤੇ ਪਹਿਲਾਂ ਵੀ ਕੋਈ ਮਾਮਲੇ ਵਗੈਰਾ ਦਰਜ ਹੈਗੇ ਜੀ ਇਸ ਬੰਦੇ ਦੇ ਉੱਤੇ?
ਇਸ ਤੇ ਕੁੱਲ ਛੇ ਮੁਕੱਦਮੇ ਦਰਜ ਹੈ ਜੀ। ਛੇਆਂ ਦੇ ਵਿੱਚ ਇੱਕ ਮੁਕੱਦਮਾ ਲੜਾਈ ਦਾ ਔਰ ਬਾਕੀ ਜਿਹੜੇ ਪੰਜ ਮੁਕੱਦਮੇ ਆ, ਉਹ ਹੈਰੋਇਨ ਦੇ ਆ। ਇਹਦੇ ਵਿੱਚ ਮੈਂ ਦੱਸਣਾ ਚਾਹੁੰਦਾ ਵੀ ਇੱਕ ਦੀਨਾ ਨਗਰ ਥਾਣੇ ਸਤਾਰਾਂ ਕਿਲੋ ਨੌਂ ਸੌ ਗ੍ਰਾਮ ਹੈਰੋਇਨ ਦਾ ਪਲੱਸ ਪਿਸਟਲ ਹੈ। ਇੱਕ ਥਾਣੇ ਅਜੀਤਵਾਲ ਇੱਕ ਕਿਲੋ ਹੈਰੋਇਨ ਦਾ ਜੀ। ਡਿਵੀਜ਼ਨ ਨੰਬਰ ਅ, ਸ- ਅ, ਡਿਵੀਜ਼ਨ ਨੰਬਰ ਈ ਅੰਮ੍ਰਿਤਸਰ ਸਾਹਿਬ, ਉੱਥੇ ਡੇਢ ਕਿਲੋ ਹੈਰੋਇਨ ਦਾ। ਬੁਢਲਾਡੇ ਇੱਕ ਸੌ ਪੰਜਾਹ ਗ੍ਰਾਮ ਹੈਰੋਇਨ ਦਾ ਜੀ। ਸਿਟੀ ਟੂ ਮਾਨਸਾ ਇੱਕ ਕਿਲੋ ਸੱਤ ਸੌ ਪੰਜਾਹ ਗ੍ਰਾਮ ਦਾ। ਕੁੱਲ ਪੰਜ ਇਹਦੇ ਖਿਲਾਫ ਹੈਰੋਇਨ ਦੇ ਕਮਰਸ਼ੀਅਲ ਰਿਕਵਰੀ ਦੇ ਮੁਕੱਦਮੇ ਦਰਜ ਹੈ ਜੀ।
ਇਹ ਰਹਿਣ ਵਾਲਾ ਕਿੱਥੋਂ ਜੀ, ਕਿੱਥੇ ਰਹਿੰਦਾ ਜੀ ਇਹ?
ਇਹ ਬੇਸਿਕਲੀ ਪਿੰਡ ਰਾਮੇ ਦਾ ਰਹਿਣ ਵਾਲਾ, ਪਰ ਅੱਜ ਕੱਲ੍ਹ ਇਹ ਵਿਦੇਸ਼ ਚਲਾ ਗਿਆ। ਵਿਦੇਸ਼ ਦੇ ਵਿੱਚੋਂ ਹੀ ਇਹ ਫੰਡਿੰਗ ਕਰਵਾ ਕੇ ਸਮਗਲਿੰਗ ਕਰ ਰਿਹਾ ਜੀ।
ਇਹ ਜਿਹੜਾ ਟੂਰਨਾਮੈਂਟ 'ਚ ਕਿੰਨਾ ਫੰਡ ਦਿੱਤਾ ਸੀਗਾ ਜੀ ਇਹਨੇ?
ਇਹ ਦੋ ਲੱਖ ਤੋਂ ਉੱਪਰ ਦਾ ਦਿੱਤਾ ਸੀਗਾ ਜੀ।
ਤੇ ਕੀ ਚੇਤਾਵਨੀ ਕੀ ਹੈ ਜੀ ਜਿਹੜੇ ਲੋਕ ਇਸ ਤਰ੍ਹਾਂ ਅ,
ਚੇਤਾਵਨੀ ਹੈ ਜੀ, ਚੇਤਾਵਨੀ ਪਲੱਸ ਅਪੀਲ ਹੈ ਜੀ। ਚੇਤਾਵਨੀ ਤਾਂ ਸਮਗਲਰਾਂ ਨੂੰ ਹੈ ਵੀ ਸੁਧਰ ਜਾਓ ਤੇ ਅਪੀਲ ਜਿਹੜੇ ਕਲੱਬਾਂ ਨੂੰ ਹੈ ਵੀ ਇਹੋ ਜਿਹੇ ਮਾੜੇ ਬੰਦੇ ਤੋਂ, ਸਮਗਲਰ ਦੇ ਬੰਦੇ ਅ, ਤੋਂ ਜਿਹੜੀ ਖੇਡਾਂ ਦੇ ਕੰਮ ਵਿੱਚ ਬਿਲਕੁਲ ਯੋਗਦਾਨ ਨਾ ਪਵਾਓ। ਮਾੜੇ ਬੰਦਿਆਂ ਦੀ ਜਿਹੜੀ ਹੈ ਜਿੱਥੇ ਜਗ੍ਹਾ, ਇਹਨਾਂ ਨੂੰ ਉੱਥੇ ਰਹਿਣ ਦਿਓ। ਸਮਾਜ ਦੇ ਵਿੱਚ ਇਹਨਾਂ ਲੋਕਾਂ ਦਾ ਬਾਈਕਾਟ ਹੋਣਾ ਚਾਹੀਦਾ, ਸਮਗਲਰਾਂ ਦਾ।
ਕੱਲ੍ਹ ਮੰਤਰੀ ਜੀ ਸੋਨ ਜੀ ਵੱਲੋਂ ਵੀ ਇੱਕ ਕਿਹਾ ਗਿਆ ਹੈਗਾ, ਜਿ- ਜਿਨ੍ਹਾਂ ਨੇ ਨਸ਼ਾ ਵੇਚ ਕੇ ਪ੍ਰਾਪਰਟੀ ਬਣਾਈ ਹੈਗੀ ਹੈ, ਉਹਨਾਂ ਦੇ ਘਰਾਂ ਦੇ ਬੁਲਡੋਜ਼ਰ ਚਲਾਇਆ ਜਾਏਗਾ। ਕੀ ਇਹਨਾਂ ਦੇ ਘਰਾਂ ਦੇ ਸਹੀ ਬੁਲਡੋਜ਼ਰ ਚਲਾਇਆ ਜਾਏਗਾ?
ਇਹਦੀ ਪ੍ਰਾਪਰਟੀ ਅਸੀਂ ਸਾਰੀ ਸਟੱਡੀ ਕਰ ਰਹੇ ਹਾਂ ਜੀ, ਠੀਕ ਹੈ। ਉਹਨੂੰ ਜੋ ਕਾਨੂੰਨ ਮੁਤਾਬਕ ਬਣਦਾ ਹੋਇਆ, ਉਹਨੀ ਸਭ ਤੋਂ ਵੱਧ ਵੱਧ ਤੋਂ ਵੱਧ ਕਾਰਵਾਈ ਕੀਤੀ ਜਾਊਗੀ। ਮੇਰੀ ਸਮਗਲਰਾਂ ਨੂੰ ਖਾਸ ਕਰਕੇ ਚੇਤਾਵਨੀ ਹੈ ਵੀ ਜਿਹੜੇ ਇਹ ਸਮਗਲਰ ਨਸ਼ਿਆਂ ਦੀ ਸਮਗਲਿੰਗ ਕਰਕੇ ਲੋਕਾਂ ਦੇ ਪੁੱਤ ਮਾਰ ਰਹੇ ਹੈ, ਲੋਕਾਂ ਦੇ ਪੁੱਤਾਂ ਨੂੰ ਮਾੜੇ ਕੰਮਾਂ ਤੇ ਲਾ ਰਹੇ ਹੈ ਔਰ ਨਸ਼ੇ ਦੀ ਸਮਗਲਿੰਗ ਕਰਕੇ ਜਿਹੜੇ ਪੈਸੇ ਕਮਾ ਕੇ ਤੇ ਇਹ ਧਰਮਾਤਮਾ ਬਣ ਰਹੇ ਆ, ਧਰਮੀ ਬਣ ਕੇ ਤੇ ਕਬੱਡੀ ਟੂਰਨਾਮੈਂਟ ਕਰਵਾ ਰਹੇ ਆ, ਇਹਨਾਂ ਨੂੰ ਇਸ ਤਰ੍ਹਾਂ ਹਾਈਲਾਈਟ ਨਹੀਂ ਹੋਣ ਦਿੱਤਾ ਜਾਊਗਾ ਬਿਲਕੁਲ। ਸਾਰੇ ਜਿਹੜੇ ਕਲੱਬਾਂ ਨੂੰ ਇਹ ਅ, ਜਿਹੜੀ ਬੇਨਤੀ ਹੈ ਵੀ ਇਹੋ ਜਿਹੇ ਬੰਦਿਆਂ ਤੋਂ ਬਿਲਕੁਲ ਸਹਿਯੋਗ ਨਾ ਲਿਆ ਜਾਵੇ।